ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਆ ਪਿੰਡ ਵਾਰਸਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਮੱਖੂ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਵਾਰਸਵਾਲਾ, ਨਜ਼ਦੀਕ ਪਿੰਡ ਕੁੱਤਪੁਰ, ਠੇਮੀ ਵਾਲਾ ਪਿੰਡ ਬਿਲਕੁਲ ਥੋੜੀ ਦੂਰੀ ਤੇ ਆ ਤੇ ਟਿੱਬੀ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ, ਠੀਕ ਆ ਜੀ। ਤੇ ਇੱਕ ਪਾਸੇ ਖਡੂਰ ਦੀ ਦੂਰੀ ਵੀ ਥੋੜੀ ਹੈਗੀ ਆ। ਆਪਣੇ ਮਾਝੇ ਏਰੀਆ ਤੋਂ ਕੋਈ ਸੱਜਣ ਆ ਰਿਹਾ ਤੇ ਹਰੀਕੇ ਪੱਤਨ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਾਰੀ। ਮੱਖੂ ਤੁਸੀਂ ਵਿਜ਼ਿਟ ਕਰੋਗੇ ਤੇ ਮੱਖੂ ਦੇ ਬਿਲਕੁਲ ਨਾਲ ਲੱਗਦਾ ਪਿੰਡ, ਕੋਈ ਅੱਧਾ ਕਿਲੋਮੀਟਰ ਕਿਲੋਮੀਟਰ ਦੀ ਦੂਰੀ ਆ ਵਾਰਸ ਵਾਲੇ ਦੀ। ਤਰੀਕ ਅੱਜ ਤੁਸੀਂ ਨੋਟ ਕਰ ਸਕਦੇ ਜੇ, 25 ਮਾਰਚ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਆ। ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਰਾਜਵੀਰ ਹੁਣਾਂ ਦੇ ਫਾਰਮ ਤੇ ਆਏ ਆ ਦੋਸਤੋ। ਇਸ ਘਰੋਂ ਆਪਾਂ ਪਹਿਲਾਂ ਵੀ ਅੱਜ ਤੋਂ ਤਕਰੀਬਨ ਕੋਈ 5-6 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਦੋ ਤੁਹਾਨੂੰ ਝੋਟੀਆਂ ਮੱਝਾਂ ਦਿਖਾਈਆਂ ਸੀ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਤਿੰਨੇ ਸੂਏ ਸਵਾਏ ਆ ਤੇ ਤਿੰਨਾਂ ਦੇ ਮਗਰ ਕੱਟੀਆਂ, ਫੀਮੇਲ ਕਾਫ ਆ। ਕੋਈ ਦੋ ਮੱਝਾਂ ਤਾਂ ਜਿਹੜੀਆਂ ਤਕਰੀਬਨ ਕੋਈ ਬੌਲੇ ਬੂਲੇ ਦੇ ਵਿੱਚ ਹੀ ਚੱਲਣ ਡਈਆਂ ਨੇ। ਸਟਾਰਟਿੰਗ ਚੰਗੀ ਆ, ਚਵਾਈ ਚਬੂਈ ਦੇ ਚੰਗੇ ਆ ਪਸ਼ੂ। ਅੱਗੇ ਕੋਈ ਵੀ ਆਪਣਾ ਫਾਰਮਰ ਭਰਾ, ਠੀਕ ਆ ਜੀ, ਚਾਹਵਾਨ ਆ ਰਿਹਾ ਤੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਸਕਦੇ ਜੇ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਰਾਜਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੇਖਣ ਵਾਲਿਆਂ ਨੂੰ।
ਹੋਰ ਭਾਜੀ, ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਠੀਕ। ਅੱਛਾ ਰਾਜਵੀਰ ਵੀਰੇ, ਉਦੋਂ ਵੀ ਆਪਾਂ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਦੋ ਝੋਟੀਆਂ ਦਿਖਾਈਆਂ ਸੀ।
ਹਾਂਜੀ ਹਾਂਜੀ।
ਇੱਕ ਝੋਟੀ ਬਹੁਤ ਸੋਹਣੀ ਸੀ ਆਪਣੇ ਕੋਲ ਨੀਲੀ ਦੇ ਵਿੱਚ।
ਹਾਂਜੀ।
ਉਹ ਵੀ ਕਾਫੀ ਭੈਣ ਭਰਾਵਾਂ ਦੇ ਫੋਨ ਕਾਲ ਆਏ, ਮੈਨੂੰ ਲੱਗਦਾ ਵੀ ਰੇਟ ਜਿੰਨਾ ਮੰਗਿਆ ਉਸ ਤੋਂ ਵੀ ਕਾਫੀ ਵੀਰ ਦੂਣਾ ਦੇਣ ਨੂੰ ਤਿਆਰ ਸੀਗਾ ਨਾ।
ਹਾਂਜੀ ਹਾਂਜੀ।
ਕਾਫੀ ਵੀਰ ਦੇ ਰਹੇ ਸੀ ਕਿ ਰੇਟ ਚੰਗਾ ਵੀ ਭਰਨ ਨੂੰ ਤਿਆਰ ਸੀ।
ਹਾਂਜੀ।
ਤੇ ਅੱਜ ਆਪਣੇ ਕੋਲ ਜਿਹੜੀਆਂ ਵੀਰੇ ਮੱਝਾਂ ਤਿੰਨ ਨੇ, ਤਿੰਨੇ ਸੂਈਆਂ ਨੇ?
ਹਾਂਜੀ, ਤਿੰਨੇ ਸੂਈਆਂ ਜੀ।
ਤਿੰਨੇ ਸੂਈਆਂ ਨੇ, ਠੀਕ ਆ ਜੀ। ਸੋ ਮੱਝਾਂ ਦੋ ਕੁ ਤਾਂ ਆਪਣੇ ਕੋਲ ਹੈਗੀਆਂ ਜਿਹੜੀਆਂ ਬੌਲੇ ਬੂਲੇ ਦੇ ਵਿੱਚ ਹੀ ਚੱਲਣ ਡੀਆਂ ਨੇ।
ਹਾਂਜੀ।
ਠੀਕ ਆ। ਤੇ ਇਸ ਵਕਤ ਜੇਕਰ ਆਪਾਂ ਗੱਲ ਕਰੀਏ, ਬੌਲਾ ਇਹਨਾਂ ਦੇ ਥੱਲੇ ਕਿੰਨਾ ਕਿੰਨਾ ਮੌਕੇ ਤੇ ਮੌਜੂਦ ਹੋਊਗਾ?
ਇਹਦੇ ਥੱਲੇ ਇਹਨੂੰ ਪਰਸੋਂ ਚੌਥ ਹੋਈ ਸੂਈ ਨੂੰ 8 ਕਿਲੋ ਬੋਲਾ ਤਿਆਰ, ਇਹਦੇ ਮਗਰ ਕੱਟੀ ਆ।
ਹੂੰ ਹੂੰ ਠੀਕ ਹੈ ਜੀ।
ਤੇ ਇਹ ਕੱਲ ਦੀ ਬੋਲੇ ਤੋਂ ਬਾਹਰ ਹੋਈ ਆ।
ਠੀਕ ਹੈ ਜੀ।
ਇਹਦੇ ਥੱਲੇ ਯਾਨੀ ਕਿ 9-10 ਕਿਲੋ ਦੁੱਧ ਇਹਦੇ ਥੱਲੇ ਵੀ ਤਿਆਰ ਆ।
ਠੀਕ ਹੈ, ਠੀਕ ਹੈ। ਇੱਧਰ ਜਿਹੜੀ ਆਪਣੇ ਕੋਲ ਤੀਜੇ ਨੰਬਰ ਤੇ ਆ ਖੜੀ ਹੈ?
ਇਹਦੇ ਥੱਲੇ 11 ਕਿਲੋ ਦੁੱਧ ਹੈਗਾ, 10-11 ਕਿਲੋ।
11, 10, 11 ਕਿਲੋ।
ਹਾਂਜੀ।
ਠੀਕ ਆ। ਸੋ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਇੱਧਰੋਂ ਕਰਾਂਗੇ, ਠੀਕ ਆ ਜੀ।
ਹਾਂਜੀ।
ਸੋ ਤਿੰਨੇ ਮੱਝਾਂ ਦੀ ਡਿਟੇਲ ਤੁਹਾਨੂੰ ਮਿਲੂਗੀ, ਐਂਡ ਤੱਕ ਵੀਡੀਓ ਦੇ ਨਾਲ ਤੁਸੀਂ ਜੁੜੇ ਰਹੋ। ਬਾਕੀ ਸ਼ੇਅਰ ਤੁਸੀਂ ਕਰ ਦਿਓ, ਠੀਕ ਆ ਜੀ, ਵੱਧ ਤੋਂ ਵੱਧ ਹੋਰ ਨਵੇਂ ਫਾਰਮਰ ਭਰਾਵਾਂ ਤੱਕ ਆਪਣੀ ਕਵਰੇਜ ਪਹੁੰਚ ਸਕੇ। ਪਹਿਲੇ ਨੰਬਰ ਤੋਂ ਸ਼ੁਰੂਆਤ ਆ ਰਾਜਵੀਰ ਇੱਥੋਂ ਕਰਦੇ ਆ। ਸੂਬਿਆਂ ਦੇ ਵਿੱਚ ਕਿੰਨਵਾਂ ਸੂਆ ਸੂਈ ਹੈ ਮੈਂਹ?
ਇਹ ਉਹਨਾਂ ਨੇ ਤਾਂ ਤੀਜਾ ਦੱਸਿਆ, ਚਲੋ ਚੌਥਾ ਲਾ ਲਓ ਤੁਸੀਂ।
ਠੀਕ ਆ ਜੀ।
ਦੁੱਧ 15-16 ਕਿਲੋ ਉਹਨਾਂ ਦੱਸਿਆ ਵੀ ਅਸੀਂ ਚੋਇਆ ਇਹਦੇ ਥੱਲੇ।
ਠੀਕ ਆ। ਵੀ ਬਾਕੀ ਢਾਂਚੇ ਢੂੰਚੇ ਤੋਂ ਜਾਂ ਲੇਵੇ ਚੱਡੇ ਦੇ ਸਟਰਕਚਰ ਤੋਂ ਲੱਗਦਾ ਵੀ ਹੈ ਵੀ ਮੈਂਹ ਦੁੱਧ ਬਾਦ ਵਾਲੀ ਹੈ, ਭਰਾ ਦੂਗੀ ਦੁੱਧ।
ਹਾਂਜੀ ਹਾਂਜੀ।
ਠੀਕ ਆ ਜੀ। ਸੂਬਿਆਂ ਦੇ ਵਿੱਚ ਦੋਸਤੋ ਤੀਜਾ ਵੀਰਾਂ ਦਾ ਵੀ ਅੱਗੋਂ ਮੰਨ ਕੇ, ਚਾਹੇ ਆਪਾਂ ਖਰੀਦੀ ਆ ਚਾਹੇ ਉਹਨਾਂ ਦਿੱਤੀ ਆ, ਅੱਗੋਂ ਮੇਰਾ ਭਰਾ ਕੋਈ ਚੌਥਾ ਮੰਨ ਕੇ ਸੂਆ ਤੁਸੀਂ ਖਰੀਦਦਾਰੀ ਕਰ ਲਿਆ ਜੇ। ਅੱਜ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ।
4 ਦਿਨ ਦਾ ਸਮਾਂ ਹੋ ਗਿਆ ਜੀ।
ਹਾਂਜੀ।
ਬੱਚਾ ਮਗਰ ਤੇ ਕੱਟੀ ਆ?
ਕੱਟੀ ਮਗਰ ਹੈ ਜਿਹੜਾ ਉਹ ਨਾੜੂ ਲੱਗਾ ਉਹਦੇ ਮਗਰ।
ਲਓ ਵੀ ਅੱਗੇ ਇੱਧਰ ਕੱਟੀ ਇੱਕ ਵਾਰ ਤੁਹਾਨੂੰ ਦਿਖਾ ਦਾਂ। ਮਗਰ ਇਹਦੇ ਕੱਟੀ ਫੀਮੇਲ ਕਾਫ ਆ, ਨਾੜੂ ਨਾਲ ਆ ਬੱਚੇ ਦੇ। ਆਹ ਮਗਰ ਬੱਚਾ ਜੀ, ਠੀਕ ਆ ਜੀ।
ਠੀਕ ਆ, ਇਸ ਵਕਤ ਬੌਲਾ ਕਿੰਨਾ ਦੱਸਿਆ? 8 ਕਿਲੋ ਜੀ।
8 ਕਿਲੋ ਜੀ।
ਚਵਾਈ ਚਵੂਈ ਦੀ ਵੀਰੇ ਕਿਵੇਂ ਨਿਕਲੀ ਫਿਰ?
ਚੁਆਈ ਬਹੁਤ ਪੋਲੀ ਮੱਝ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਆ, ਠੀਕ ਆ ਜੀ। ਲਓ ਵੀ ਚੋਣ ਚਵਾ ਦੀ ਇੱਕ ਨੰਬਰ, ਕੋਈ ਭੂਰ ਨਾ ਕੋਈ ਛੱਟਾ, ਠੀਕ ਆ ਜੀ। ਬਾਕੀ ਚੱਡੇ ਲੇਵੇ ਦੀ ਬੜੀ ਖਬਰਦਾਰ ਆ। ਸੋ 15 16 15 16 ਵੀਰਾਂ ਦਾ ਵੀ ਆਪਾਂ ਜਿੱਥੋਂ ਖਰੀਦੀ ਆ 15 16 ਦੀ ਸ਼ਹਿਦੀ ਤੇ ਆਈ ਆ, ਵੀ ਤਸੱਲੀ 15 16 ਦੀ ਦਿੱਤੀ ਅਗਲੇ ਭਰਾ ਨੇ। ਹੁਣ ਤਕਰੀਬਨ 8 ਕਿੱਲੇ ਤੋਂ ਬੌਲੇ ਤੋਂ ਸਟਾਰਟਿੰਗ ਹੋਈ ਆ। ਸਿੰਗਲ ਹੱਡੀ, ਬਿਲਕੁਲ ਪਤਲਾ ਪਿੰਡਾ, ਥਣਾ ਲੇਵੇ ਦੀ ਆਪਾਂ ਤੁਹਾਨੂੰ ਇੱਕ ਵਾਰੀ ਥੋੜੀ ਲਾਗਿਓਂ ਵਿਖਾ ਦਿੰਦੇ ਆ। ਚੱਡਾ ਲੇਵਾ ਤੁਸੀਂ ਵੇਖ ਕੇ ਚੈੱਕ ਕਰ ਲਓ। ਆਹ ਦੇਖੋ ਜੀ, ਠੀਕ ਹੈ। ਸੋ ਚਵਾਈ ਚਬੂਈ ਦੀ ਬੰਬੇ ਪਾਸ ਆ। ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਲਿਆਓ ਵੀਰ, ਖੋਲੋ ਮਾੜਾ ਜਿਹਾ, ਤੋੜ ਕੇ ਦਿਖਾ ਦਈਏ। ਸੋ ਬੇਲ ਬੂਲ ਚੰਗੀ ਆ, ਮੈਂ ਇਹਦੀ ਹਾਈਟ ਕੱਦ ਮੀਡੀਅਮ ਦੇ ਵਿੱਚ, ਪਤਲਾ ਪਿੰਡਾ, ਬਾਕੀ ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਲਿਆਓ ਜੀ, ਮੋੜ ਲਿਓ। ਬਾਕੀ ਰਾਜਵੀਰ ਭਾਈ ਪਸਮਾ ਪਸਮੂ ਚਵਾ ਜਿਵੇਂ ਇੱਕੇ ਟਾਈਮ ਹੀ ਸੁੱਟਦੀ, ਇੱਕੇ ਟਾਈਮ ਹੀ ਖਾਲੀ ਹੁੰਦੀ ਆ।
ਇੱਕੇ ਟਾਈਮ, ਇੱਕੇ ਟਾਈਮ। ਬਹੁਤ ਵਧੀਆ ਚੋਚ ਵਾ ਇਹਦਾ।
ਟੋਕਾ ਮਣਕਾ ਇੱਕ ਨਾ ਅਗਲੇ ਪਿਛਲੇ ਦੀਆਂ ਬਿਲਕੁਲ ਬਰਾਬਰ ਖਾਲੀ ਹੁੰਦੀ ਹੈ ਨਾ, ਵਾਧ ਘਾਟ ਕੋਈ ਨਹੀਂ ਹੈਗੀ।
ਬਰਾਬਰ ਬਰਾਬਰ। ਨਾ ਨਾ, ਕੋਈ ਨਹੀਂ।
ਠੀਕ ਆ, ਤੇ ਇਹ ਦੇ ਹਾਂ ਬਿਲਕੁਲ ਬਿਲਕੁਲ ਜ਼ਰੂਰ ਵੀਰੇ।
ਧਾਰਾਂ ਮਰਵਾ ਕੇ ਵੇਖ ਵਿਖਾ ਦਾਂਗੇ ਤੁਹਾਨੂੰ।
ਇਹ ਦੇ ਦਾਂਗੇ ਕਿੰਨੇ ਦੀ ਅੱਜ? ਮੁੱਲ ਕੀ ਕਰਦੇ ਆ, ਦਈਏ ਕਿੰਨੇ ਦੀ?
ਇਹਦਾ ਮੁੱਲ ਤਾਂ ਆਪਾਂ ਕਰਾਂਗੇ 1,35,000 ਤੇ ਆਪਾਂ ਇੱਕ 30 30 ਚੋਂ ਮਾਣ ਤਾਨ ਕਰ ਦਾਂਗੇ।
ਹਾਂਜੀ, ਹਾਂ, 1.30 ਚੋਂ।
ਹਾਂਜੀ, ਬਾਕੀ ਤੁਸੀਂ ਵੇਖ ਲਓ ਜੇ ਕੋਈ।
ਠੀਕ ਆ ਵੀਰੇ। ਹਾਂ ਚਲੋ ਮੈਂ ਨਹੀਂ ਵੇਖਣਾ ਹੈਗਾ, ਆਪਣੇ ਭੈਣ ਭਰਾ ਵੇਖਣਗੇ। ਜਿੱਥੋਂ ਕੁ ਤੱਕ ਕਿਸੇ ਨੂੰ ਲੱਗਦਾ ਹੋਇਆ ਵੀ ਕੋਈ ਮਾਣ ਤਾਨ ਹੋਰ ਕਰਾਉਣਾ ਸੀ ਤੇ ਕਰਾ ਲੈਣ।
ਹਾਂ, ਕਰ ਦਾਂਗੇ, 5,000 ਹੋਰ ਕਰ ਦਾਂਗੇ।
ਚਲੋ ਜੀ, ਠੀਕ ਹੈ ਜੀ।
ਠੀਕ।
ਵੀ ਪੰਜੀ ਪੰਜੀ ਦੀ।
ਹਾਂ, 25 ਦੀ ਦੇ ਦਾਂਗੇ।
ਠੀਕ ਆ। ਲਓ ਵੀ 1,25,000 ਦੀ, ਠੀਕ ਆ ਜੀ, 1.25 ਲੱਖ ਦੀ ਵੀਰਾਂ ਦਾ ਵੀ ਇਹ ਆਪਾਂ ਮੱਝ ਦਵਾਂਗੇ। 8 ਕਿਲੋ ਬੋਲਾ ਮੇਰਾ ਭਰਾ ਚੋ ਕੇ ਆਪਣੀ ਕੋਈ ਤਸੱਲੀ ਕਰ ਸਕਦਾ। ਮਗਰ ਇਹਦੇ ਕੱਟੀ ਆ, ਫੀਮੇਲ ਕਾਫ ਆ, ਠੀਕ ਆ ਜੀ। ਸੋ ਚਵਾਈ ਚਬੂਈ ਦੀ ਚੰਗੀ ਆ, ਬਾਕੀ ਜਿੱਦਾਂ ਮਰਜ਼ੀ ਭਰਾਓ ਇੱਥੇ ਆਣ ਕੇ ਤਸੱਲੀ ਕਰੋ, ਠੀਕ ਆ ਜੀ। ਸੋ ਨਾਲ ਦੀ ਨਾਲ ਹੋ ਸਕੇ ਤਾਂ ਆਪਾਂ ਤੁਹਾਨੂੰ ਚਵਾਈ ਜਿਹੜੀ ਨਾਲ ਦੀ ਨਾਲ ਜ਼ਰੂਰ ਧਾਰਾਂ ਮਾਰ ਕੇ ਦਿਖਾਵਾਂਗੇ ਭਰਾਵਾਂ ਨੂੰ। ਇੱਕ ਸੈਕਿੰਡ ਨੰਬਰ ਤੇ ਰਾਜਵੀਰ ਆਪਣੇ ਕੋਲ ਜਿਹੜੀ ਇੱਧਰ ਆ ਮੱਝ ਆ ਗਈ ਵੀਰੇ, ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਇਹਨੂੰ ਵੀ ਹਫਤਾ 10 ਦਿਨ ਹੋ ਹੀ ਗਏ ਆ, ਕੱਟੀ ਜਾਂਦੀ।
ਠੀਕ ਆ, ਮਗਰ ਇਹਦੇ ਵੀ ਕੱਟੀ ਆ।
ਹਾਂਜੀ,
ਸੋ ਤਿੰਨਾਂ ਜਿਹੜੀਆਂ ਦੋਸਤੋ ਮੱਝਾਂ ਅੱਜ ਸੂਈਆਂ, ਤਿੰਨਾਂ ਮਗਰ ਹੀ ਕੱਟੀਆਂ ਨੇ। ਹਫਤੇ ਦੀ ਸੂਈ ਆ, ਠੀਕ ਆ ਜੀ। 1 ਵੀਕ ਸਮਾਂ ਹੋ ਗਿਆ, ਇੱਕ ਹਫਤਾ 7 ਕੁ ਦਿਨ ਦਾ। ਇਹਦੇ ਥੱਲੇ ਇਸ ਵਕਤ ਹੁਣ ਦੁੱਧ ਕਿੰਨਾ?
ਇਹਦੇ ਥੱਲੇ 10 11 ਕਿਲੋ ਦੁੱਧ ਇਸ ਟਾਈਮ ਹਾਜ਼ਰ ਆ।
10-11 ਕਿਲੋ।
ਹਾਂਜੀ,
ਲਓ ਵੀ 10-11 ਕਿਲੋ ਦੁੱਧ ਇਹਦੇ ਥੱਲੇ ਵੀ ਮੌਕੇ ਤੇ ਹਾਜ਼ਰ ਆ, ਬਿਲਕੁਲ ਛੋਟੀ ਸਿੰਗੀ ਆ। ਤੇ ਸੂਇਆਂ ਦੇ ਵਿੱਚ ਕਿੰਨਾ, ਦੂਜਾ ਕਿ ਤੀਜਾ ਹੋਊ?
ਪਹਿਲਾ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ।
ਠੀਕ ਆ, ਪਹਿਲਾ ਸੂਆ ਸੂਈ ਆ, ਠੀਕ ਆ ਜੀ।
ਆਹ ਦੇਖੋ ਇਹ ਹੁਣ ਮੌਕੇ ਤੇ ਜਿਹੜਾ ਬਿਲਕੁਲ 10 11 11 ਹੈ।
ਤੇ ਇਹਨੂੰ 11, 10, 11, 10 ਕਿਲੋ ਲਾ ਲਓ ਤੁਸੀਂ।
ਠੀਕ ਆ ਜੀ, ਠੀਕ ਆ। ਚਵਾਈ ਚਬੂਈ ਦੀ ਵੀ ਬਿਲਕੁਲ ਛੱਕੇ ਬੰਦ।
ਬਿਲਕੁਲ ਵਧੀਆ।
ਠੀਕ ਆ, ਬਹੁਤ ਵਧੀਆ ਦੋਸਤੋ ਸਟਰਕਚਰ ਹੈ ਝੋਟੀ ਦਾ। ਪਹਿਲਾ ਸੂਆ ਝੋਟੀ ਸੂਈ ਆ ਤੇ 11 ਕਿਲੋ ਆ। ਅੱਜ ਹਫਤੇ ਦੀ ਸੂਈ ਦੇ ਥੱਲੇ 11 ਕਿਲੋ ਦੁੱਧ ਮੌਕੇ ਤੇ ਮੌਜੂਦ ਆ। ਸੋ ਬਾਕੀ ਹਵਾਨੇ ਚੱਡੇ ਦੇ ਲੇਵੇ ਤੋਂ ਤੁਸੀਂ ਇੱਕ ਬਣਤਰ ਤੋਂ ਜੱਜਮੈਂਟ ਕਰ ਜਾਓਗੇ, ਠੀਕ ਆ ਜੀ। ਓਨਾ ਹੀ ਗਾਂਹ ਤੇ ਓਨਾ ਹੀ ਪਛਾਂ ਚੱਡਾ। ਬਾਕੀ ਇਧਰ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਆਪਾਂ ਥੋੜਾ ਦਿਖਾ ਦਿੰਦੇ ਆ। ਆਹ ਵੇਖੋ ਸੋਹਣੀ ਸਪੇਸ ਵਾਂਡਾ। ਬਾਕੀ ਚਵਾਈ ਪੋਲੀ ਹੋਊਗੀ ਇਹਦੀ ਵੀ।
ਚਵਾਈ ਪੋਲੀ ਇੱਕ ਨੰਬਰ।
ਠੀਕ ਆ, ਠੀਕ ਆ, ਹੈ ਭਰਾ ਬਰੂ ਦੇ ਪੋਲੀ ਆ ਨਾ।
ਹਾਂਜੀ ਹਾਂਜੀ।
ਕਈ ਵਾਰ ਹੁੰਦਾ ਵੀ ਕਈ ਲੇਡੀ ਦੇ ਮਤਲਬ ਦੀ ਹੁੰਦੀ ਗੱਲਬਾਤ ਵੀ ਭੈਣਾਂ ਨੇ ਚਵਾਈ ਕਰਨੀ ਆ ਤਾਂ ਸੌਖੀ ਰਹੂਗੀ, ਚਵਾਈ ਪੋਲੀ ਆ।
ਨਹੀਂ, ਵਧੀਆ ਪੋਲੀ ਮੱਝ।
ਠੀਕ ਆ ਬਈ। ਲਓ ਵੀ ਚੋਣ ਚਵਾ ਦੀ ਇੱਕ ਨੰਬਰ ਆ, ਠੀਕ ਆ ਜੀ। ਪਹਿਲਾ ਸੂਆ ਝੋਟੀ ਖੋਲ ਕੇ ਤੁਹਾਨੂੰ ਦਿਖਾ ਰਹੇ ਆਪਾਂ। ਬਹੁਤ ਪਿਆਰੀ ਆ, ਦੱਖ ਦੁੱਖ ਝੋਟੀ ਦੀ ਬਹੁਤ ਪਿਆਰੀ ਆ। ਤਕਰੀਬਨ ਇਹੋ ਜਿਹੇ ਲੇਵੇ ਚੱਡੇ ਦੀ ਇੱਕ ਪਹਿਲੀ ਵੀਡੀਓ ਦੇ ਵਿੱਚ ਵੀ ਆਪਾਂ ਝੋਟੀ ਪਾਈ ਸੀ, ਉਹ ਵੀ ਬਹੁਤ ਕਮਾਲ ਦੀ ਸੀ, ਠੀਕ ਆ। ਬਾਕੀ ਸ਼ਾਹੀ ਸ਼ੂਹੀ ਝੋਟੀ ਦੀ ਤੁਸੀਂ ਚੈੱਕ ਕਰ ਸਕਦੇ ਜੇ। ਮਗਰ ਕੱਟੀ ਫੀਮੇਲ ਕਾਫ, 11 ਕਿਲੋ ਦੁੱਧ ਹਫਤੇ 7 ਦਿਨਾਂ ਦੀ ਸੂਈ ਦੇ ਥੱਲੇ। ਲਓ ਜੀ, ਠੀਕ ਆ ਜੀ। ਸੋ ਬਖਾਲਾ ਬਹੁਤ ਸੋਹਣਾ ਥੱਲਿਓ, ਸ਼ੋਅ ਬਹੁਤ ਵਧੀਆ ਕਰਦੀ ਪਈ ਆ, ਠੀਕ ਆ ਜੀ। ਚੱਡਾ ਲੇਵਾ ਓਨਾ ਹੀ ਗਾਂਹ ਤੇ ਓਨਾ ਹੀ ਪਛਾਂ।
ਇਹਦੇ ਮਗਰ ਆਹ ਪਾ ਲਓ।
ਠੀਕ ਆ ਜੀ। ਟਾਈਮ ਤੋਂ ਟਾਈਮ ਰਾਜਵੀਰ ਚੱਡੇ ਲੇਵੇ ਦੀ ਬਣਤਰ ਤਾਂ ਇਸੇ ਤਰ੍ਹਾਂ ਬਣਦੀ ਆ, ਭਾਂਡਾ ਭੁੰਡਾ ਮੌਕੇ ਤੇ ਆ ਤਿਆਰ ਕਰ ਲੈਂਦੀ, ਭਾਂਡੇ ਭੁੰਡੇ ਦੀ ਤਿਆਰੀ ਇਸੇ ਤਰ੍ਹਾਂ ਦੀ ਹੈ, ਠੀਕ ਆ ਜੀ।
ਬਹੁਤ ਵਧੀਆ, ਇਸੇ ਤਰ੍ਹਾਂ ਹੀ ਬਣਦੀ ਹੈ। ਹਾਂਜੀ ਹਾਂਜੀ, ਤਿਆਰ ਕਰ ਲਈ ਦੀ ਵਧੀਆ। ਇੱਕ ਨੰਬਰ।
ਲਓ ਵੀ ਠੀਕ ਆ ਜੀ, ਬੱਚਾ ਦੇ ਮਗਰ ਇੱਕ ਵਾਰੀ ਫੇਰ ਦਿਖਾ ਦਈਏ ਆਪਾਂ ਤੁਹਾਨੂੰ।
ਇਹਦੇ ਮਗਰ ਕੱਟੀ ਆ।
ਆਹ ਕੱਟੀ ਆ ਮਗਰ, ਠੀਕ ਆ। ਸੋ ਮੱਝਾਂ ਦੀ ਗੱਲ ਕਰ ਲਈ ਦੋਸਤੋ, ਮੱਝ ਜਿਹੜੀ ਮਰਜ਼ੀ ਖਰੀਦਦਾਰੀ ਕਰ ਲਿਆ ਜੇ, ਝੋਟੀ ਮੱਝ ਤੇ ਤਿੰਨਾਂ ਮਗਰ ਹੀ ਕੱਟੀਆਂ ਨੇ, ਫੀਮੇਲ ਕਾਫ ਆ ਅੱਜ ਇਸ ਕਿੱਲੇ ਤੋਂ, ਇਸ ਫਾਰਮ ਤੋਂ। ਅੱਛਾ ਰਾਜਵੀਰ ਵੀਰੇ, 11 ਕਿਲੋ ਦੁੱਧ, ਪਹਿਲਾ ਸੂਆ ਝੋਟੀ ਆ, ਕੀ ਡਿਮਾਂਡ ਰਹੂਗੀ ਇਹਦੀ?
ਇਹਦੀ ਵੀ ਆਪਾਂ 1.35 ਕਰਾਂਗੇ।
1.35।
ਹਾਂਜੀ,
ਠੀਕ ਹੈ ਵੀਰੇ, 1.35 ਦੇ ਵਿੱਚ ਹੁਣ ਕਰਨਾ ਚਾਹੁੰਦੇ ਮੌਕੇ ਤੇ ਕਰਦੀ ਆ ਕੋਈ ਛੋਟ ਚੱਪਾ ਕੇ ਪਊਗਾ ਜਿੰਨਾ ਵੀ।
ਕਰ ਦਾਂਗੇ ਆਪਾਂ, ਇਹ ਵੀ ਓਨੇ ਦੀ ਦੇ ਦਾਂਗੇ।
ਠੀਕ ਆ,
5000 ਘਟਾ ਕੇ, ਜਾਣੀ ਕਿ 1.25 ਦੀ ਇਹ ਵੀ ਕਰ ਦਾਂਗੇ।
ਇਹ ਵੀ ਸਵਾ ਸੁਵਾ ਦੀ ਆ ਡਿਮਾਂਡ, ਚਾਹੇ ਕੋਈ 1.35 ਕਰਾ ਲੇ।
ਹਾਂ, ਉਹਦੇ ਚੋਂ ਵੀ ਮਾਨਤਾਨ ਕਰ ਦਾਂਗੇ ਆਪਾਂ।
ਠੀਕ ਹੈ ਵੀਰੇ। ਲਓ ਵੀ ਡਿਮਾਂਡ ਬੇਸ਼ੱਕ 1.35 ਕੀਤੀ ਆ ਤੇ 1.25 ਦੇ ਵਿੱਚੋਂ ਛੋਟ ਚੱਪਾ ਮਾਨਤਾਨ ਹੋ ਜਾਊਗਾ, ਠੀਕ ਆ। ਇੱਕੋ ਭਾਅ ਦੇ ਵਿੱਚ ਦੋਵੇਂ ਜਿਹੜੀਆਂ ਇਹ ਮੱਝਾਂ ਝੋਟੀਆਂ ਤੁਹਾਨੂੰ ਮਿਲ ਜਾਣਗੀਆਂ। ਸੋ ਬਾਕੀ ਮੇਰਾ ਭਰਾ ਤੁਸੀਂ ਵੇਖ ਸਕਦੇ ਜੇ ਪਸ਼ੂ ਸਾਫ ਸੁਥਰੇ ਆ, ਠੀਕ ਆ ਜੀ। ਜਿਹੜੇ ਮੇਰੇ ਭਰਾ ਨੇ ਪੈਸੇ ਲਾਉਣੇ, ਆਪਾਂ ਵਾਰੀ-ਵਾਰੀ ਹਰੇਕ ਵੀਡੀਓ ਦੇ ਵਿੱਚ ਬੇਨਤੀ ਕਰਦੇ ਆ, ਮਾਲ ਖਰੀਦੋ, ਸਾਫ ਸੁਥਰਾ ਖਰੀਦੋ, ਕਿਉਂਕਿ ਲੱਖੋਂ ਗੇਮ ਸਾਰੇ ਪਾਸੇ ਬਾਹਰ ਹੋਈ ਪਈ ਆ ਮੱਝਾਂ ਦੇ ਵਿੱਚ ਖਾਸ ਤੌਰ ਤੇ, ਠੀਕ ਆ ਜੀ। ਤੇ ਚੰਗੀ ਮੱਝ ਖਰੀਦਣੀ ਕਿਸੇ ਭਰਾ ਨੇ ਤਾਂ ਤਕਰੀਬਨ ਕੋਈ ਲੱਖ ਸਵਾ ਲੱਖ ਰੁਪਈਆ ਨਾਰਮਲੀ ਖਰਚ ਕਰਨਾ ਪੈਂਦਾ। ਸੋ ਚੰਗੀ ਮੱਝ ਬਾਕੀ ਤੁਸੀਂ ਆ ਵੇਖ ਲਓ, ਠੀਕ ਆ ਜੀ। ਸੋ ਚਵਾਈ ਤੁਸੀਂ ਨਾਲ ਦੀ ਨਾਲ ਦੇਖ ਲਓਗੇ, ਕੋਈ ਥੋੜ੍ਹੀਆਂ ਬਹੁਤੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਦਿਖਾਵਾਂਗੇ ਜ਼ਰੂਰ।
ਠੀਕ ਆ। ਇੱਧਰ ਰਾਜਵੀਰ ਆਪਣੇ ਕੋਲ ਇੱਕ ਤੀਜੇ ਨੰਬਰ ਤੇ ਇੱਕ ਆਹ ਮੱਝ ਵੀਰ ਆ ਗਈ ਆ।
ਹਾਂਜੀ।
ਇਹਨੂੰ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਹੀ ਇੰਨੇ ਕੀ ਹੋਏ ਆ, ਉਹ ਪਰਲੀ ਕੱਟੀ ਜਾਂਦੀ।
ਅੱਛਾ ਜੀ।
10 ਕੁ ਦਿਨ ਹੀ ਹੋਏ ਹੋਣੇ ਮੇਰੇ ਹਿਸਾਬ ਨਾਲ, 10-12 ਦਿਨ ਹੀ।
ਲਓ ਵੀ 10-12 ਦਿਨ ਦਾ ਸਮਾਂ ਹੋਇਆ। ਬਾਕੀ ਤੁਸੀਂ ਮੱਝ ਕਰੋ ਚੈੱਕ, ਠੀਕ ਆ ਜੀ। 10-12 ਦਿਨਾਂ ਦੀ ਸੂਈ ਆ ਤੇ ਇਸ ਵਕਤ ਦੁੱਧ ਤੇ ਕਿੰਨੀ ਸਥਿਤੀ ਇਹਦੀ ਹੁਣ?
10-11 ਕਿਲੋ ਹੀ ਇਹਦਾ।
10-11 ਕਿਲੋ।
ਹਾਂਜੀ, 10 ਹੀ ਲਾਓ ਤੁਸੀਂ ਮੰਨ ਕੇ, ਆਪਾਂ 10 ਚਵਾ ਦਾਂਗੇ।
ਠੀਕ ਆ। ਬਾਕੀ ਚੋਣ ਚਾਣ ਦੀ ਪੋਲੀ ਯਾਰ ਪੂਰੀ ਹੈ ਵੀ।
ਬਹੁਤ ਪੋਲੀ, ਬਹੁਤ ਪੋਲੀ।
ਠੀਕ, ਅਗਲੇ ਪਿਛਲੇ ਥਣਾਂ ਦੀ ਯਾਰ ਬਰਾਬਰ ਬਿਲਕੁਲ ਹੈ।
ਬਰਾਬਰ ਇੱਕੋ ਜਿਹਾ ਦੁੱਧ।
ਲਓ ਜੀ, ਕਰੋ ਚੈੱਕ, ਠੀਕ ਹੈ। ਸੋ ਆਹ ਚੱਡੇ ਲੇਵੇ ਦੀ ਬਣਤਰ ਆ, ਠੀਕ ਆ ਜੀ, ਬਿਲਕੁਲ ਇੱਕ ਸਾਰ ਲੇਵਾ, ਪੱਧਰ ਪਖਾਲਾ।
ਚਵਾਈ ਨੂੰ ਚੱਲੇ ਪੋਲੀਆਂ ਚੱਲੇ।
11-12 ਦਿਨਾਂ ਦੀ ਸੂਈ ਆ, ਸੂਇਆਂ ਦੇ ਵਿੱਚ ਤੀਜਾ ਹੋਊਗੀ ਕਿ ਦੂਜਾ?
ਤੀਜਾ ਸੂਆ ਹੈ।
ਤੀਜਾ ਸੂਆ।
ਹਾਂਜੀ।
ਮਗਰ ਆਹ ਕੱਟੀ ਆ ਗਈ ਹੈ ਨਾ, ਲੋਹੀ ਦੇ ਵਿੱਚ ਲੋਹਾ ਰੰਗ ਦੀ ਬੂਰੀ ਦੀ ਕੱਟੀ ਹੈ ਨਾ।
ਹਾਂਜੀ, ਉਹ ਬੂਰੀ। ਹਾਂਜੀ।
ਹਾਂ, ਲਓ ਜੀ, ਠੀਕ ਆ ਜੀ। ਸੋ ਮਗਰ ਲੋਹੀ ਦੇ ਵਿੱਚ ਵੀ ਮੰਨ ਸਕਦੇ ਜੋ, ਲੋਹੀ ਨੀਲੀ ਮਗਰ ਕੱਟੀ ਆ। ਠੀਕ ਆ। ਲਿਆਓ ਸਰਦਾਰ ਸਾਹਿਬ, ਆ ਵੀ ਖੋਲ੍ਹ ਕੇ ਆਪਾਂ ਤੋੜ ਕੇ ਦਿਖਾਈਏ, ਆ ਜਾਓ। ਸੋ 11 ਕਿਲੋ ਦੁੱਧ ਦੋਸਤੋ ਇਸ ਵਕਤ ਇਹਦੇ ਥੱਲੇ ਵੀ ਹੁਣ ਮੌਕੇ ਤੇ ਮੌਜੂਦ ਆ। ਸੋ 11-12 ਦਿਨਾਂ ਦੀ ਸੂਈ ਆ ਤੇ 11 ਕਿਲੋ ਦੁੱਧ ਆ, ਠੀਕ ਆ। ਸੋ ਮੂੰਹ ਮੱਥਾ ਤੁਹਾਡੇ ਸਾਹਮਣੇ ਆ, ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਸਭ ਹੀ ਪੂਰੀ ਆ। ਵਜਨ ਲੋਡ ਤੁਸੀਂ ਵੇਖ ਸਕਦੇ ਜੇ ਝੋਟੀ ਦਾ, ਠੀਕ ਆ ਜੀ। ਮੈਂ ਤਾਂ ਹਾਈਟ ਮੀਡੀਅਮ ਦੇ ਵਿੱਚ ਬੇਸ਼ੱਕ ਆ, ਪਰ ਵਜਨ ਲੋਡ ਪੂਰਾ ਕਰਮ ਵਾਲੀ ਆ, ਠੀਕ ਹੈ। ਓਕੇ ਰਾਜਵੀਰ ਬਾਈ, ਇਹਦਾ ਕੀ ਮੁੱਲ ਆ, ਕੀ ਡਿਮਾਂਡ ਕਰਦੇ ਆ ਫਿਰ?
ਇਹਦਾ 1.25 ਲੱਖ ਕਰਦੇ ਆ ਜੀ।
1.25 ਲੱਖ।
ਹਾਂਜੀ।
ਹਾਂ ਜਨਾਬ ਵਾਲੀ ਗੱਲਬਾਤ ਕਿੱਥੇ ਗਈ?
ਹਾਂ ਨਾ, ਆਪਾਂ 1.15 ਦੀ ਦੇ ਦਾਂਗੇ। ਇਹ ਚੋਂ ਛੋਟ ਛੱਪਾ ਕੋਈ 100-200 ਹੀ ਹੋਊਗਾ, ਜ਼ਿਆਦਾ ਨਹੀਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ 1.15 ਦੀ ਇਹ ਦੋਸਤੋ ਹਾਂ ਜਾਂ ਨਾ ਵਾਲੀ ਗੱਲਬਾਤ ਆ, ਠੀਕ ਹੈ ਜੀ। ਵਿੱਚੋਂ ਛੋਟ ਛੱਪਾ ਮੌਕੇ ਤੇ ਹੋਊਗਾ। ਸੋ ਕੋਈ ਸੱਜਣ ਵੀਰ ਆਪਣਾ ਸੰਪਰਕ ਕਰ ਲਵੇ। 1.25 ਲੱਖ ਡਿਮਾਂਡ ਕੀਤੀ ਆ, 1.15 ਦੇ ਵਿੱਚੋਂ ਮਾਣ ਤਾਣ ਹੋ ਜਾਊਗਾ, ਠੀਕ ਆ। ਸੋ ਬਾਕੀ ਜਿਹੜਾ ਬਹਿਣੀ ਵਾਲੇ ਪਾਸੇ ਤੁਹਾਨੂੰ ਆਪਾਂ ਥਣ ਚੱਡਾ ਦਿਖਾ ਰਹੇ ਆ, ਆਹ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਬਾਕੀ ਨਾੜਾ ਨੂੜਾ ਵੇਨ ਵੂਨ ਕਾਫੀ ਚੱਡੇ ਲੇਵੇ ਤੇ। ਸੋ ਚੋਣ ਚਵਾ ਦੀ ਵੀਰ ਚੰਗੀ ਦੱਸਣ ਡਿਆ, ਪੋਲੀ ਆਂਦਾ ਵੀ ਚਵਾਈ ਆ, ਸੋ ਮਗਰ ਕੱਟੀ ਆ। ਇਹ ਅੱਜ ਤਿੰਨ ਹੀ ਮੱਝਾਂ ਸੀ, ਠੀਕ ਆ ਜੀ। ਤਿੰਨੇ ਮੱਝਾਂ ਦੀ ਡਿਟੇਲ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿੱਤੀ ਆ। ਸੋ ਚੰਗੇ ਪਸ਼ੂ ਆ ਤੇ ਰੇਟ ਤੁਹਾਨੂੰ ਆਪਾਂ ਦੱਸ ਹੀ ਦਿੱਤੇ ਆ ਜਿੰਨੇ ਜਿੰਨੇ ਹੈਗੇ ਆ। ਸੋ ਵੀਡੀਓ ਮੇਰਾ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਨੰਬਰ ਆਪਾਂ ਲੈ ਲੈਨੇ ਆ। ਰਾਜਵੀਰ, ਇੱਕ ਨੰਬਰ ਵੀਰ ਕਰ ਦਿਓ ਸਾਂਝੇ ਆਪਣੇ।
ਨੰਬਰ ਮੇਰਾ ਹੈਗਾ 75298 63599।
ਠੀਕ ਹੈ ਜੀ।
ਨਾਮ ਰਾਜਵੀਰ ਸਿੰਘ, ਪਿੰਡ ਵਾਰਸਵਾਲਾ।
ਠੀਕ ਹੈ ਵੀਰੇ। ਲਓ ਵੀ, ਇਹ ਸਨ ਵੀਰ ਰਾਜਵੀਰ ਸਿੰਘ ਹੋਣੀ, ਠੀਕ ਆ ਜੀ। ਵਾਰਸਵਾਲਾ ਪਿੰਡ ਆ, ਮੱਖੂ ਬਿਲਕੁਲ ਲਾਗੇ ਆ। ਤੇ ਆਉਂਦੇ ਰਹੋ ਦੋਸਤੋ, ਪਸ਼ੂ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿਣਗੇ, ਠੀਕ ਆ ਜੀ। ਮੱਝਾਂ ਵੀਰ ਹੋਣੀ ਖਾਸ ਤੌਰ ਤੇ ਲੈ ਕੇ ਆਉਂਦੇ ਆ। ਸੋ ਪਸ਼ੂ ਵਪਾਰ ਦਾ ਕੰਮ ਤੇ ਆਏ ਨਗਾਂ ਦੀ ਤੁਸੀਂ ਡਿਟੇਲ ਜਿਹੜੀ ਦੋਸਤੋ ਇੱਥੇ ਆਣ ਕੇ ਵੀ ਪੁੱਛ ਸਕਦੇ ਜੇ, ਵੀਡੀਓ ਕਾਲ, ਬਿਲਕੁਲ ਵੀਡੀਓ ਕਾਲ ਤੇ ਚੁਆਈ ਵੀ ਕਰਾ ਸਕਦੇ ਜੇ, ਜਿਹੜੇ ਵੀਰ ਕੋਈ ਦੂਰ ਨੇੜੇ ਵਾਲੇ ਆ। ਬਾਕੀ ਆਪਾਂ ਹਮੇਸ਼ਾ ਕਹਿੰਦੇ ਵੀ ਇੱਥੇ ਆਣ ਕੇ ਆਪਣਾ ਦੋ ਟਾਈਮ ਚੋ ਕੇ ਜ਼ਰੂਰ ਤਸੱਲੀ ਕਰ ਲਓ, ਠੀਕ ਆ, ਜਿਹੜੇ ਪਸ਼ੂ ਸੂਏ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।